ਤੁਸੀਂ ਉਹ ਫੈਸਲਾ ਕੀਤਾ ਹੈ ਵੋਟਾਂ ਨਾ ਪਾਉਣ ਦਾ, ਕਿਉਂਕਿ ਜੇ ਤੁਸੀਂ ਵੋਟਾਂ ਪਾਉਣ ਜਾਂਦੇ, ਉੱਥੇ ਲਾਈਨ 'ਚ ਖੜਦੇ, ਸਾਰਾ ਦਿਨ ਲਾਈਨ 'ਚ ਖੜਦੇ, ਭੁੱਖੇ ਤਿਹਾਏ ਮਰਦੇ, ਫਿਰ ਵੋਟ ਪਾ ਕੇ ਤੁਸੀਂ ਸੁਰਖਰੂ ਹੋ ਜਾਂਦੇ। ਸੁਰਖਰੂ ਕਿਵੇਂ ਹੁੰਦੇ ਕਿ ਤੁਸੀਂ ਇੱਕ ਲਟੇਰਾ ਬਦਲ ਕੇ ਆਉਣਾ ਸੀ, ਉਹ ਲਟੇਰੇ ਨੂੰ ਵੋਟ ਪਾ ਕੇ ਕਹਿ ਕੇ ਆਉਣਾ ਸੀ ਵੀ 5 ਸਾਲ ਭਾਵੇਂ ਸਾਨੂੰ ਮਾਰ ਦਿਓ, ਕੁੱਟ ਦਿਓ, ਭਾਵੇਂ ਸਾਡੇ ਨੌਜਵਾਨ ਬੇਟੇ ਬੇਟੀਆਂ ਨੂੰ ਰੁਜ਼ਗਾਰ ਨਾ ਦਿਓ, ਭਾਵੇਂ ਉਹਨੂੰ ਸਮੈਕ ਚਿੱਟੇ ਵਰਗੇ ਨਸ਼ਿਆਂ ਤੇ ਲਾ ਕੇ ਮਾਰ ਦਿਓ, ਭਾਵੇਂ ਸਾਡੀ ਕਿਰਤ ਦਾ ਜਿਣਸ ਦਾ ਰੇਟ ਨਾ ਦਿਓ, 5 ਸਾਲ ਅਸੀਂ ਨਹੀਂ ਬੋਲਦੇ। ਤੇ ਜਿੱਦੇ ਤੁਸੀਂ ਦੁਬਾਰੇ 5 ਸਾਲ ਨੂੰ ਆਏ, ਉਹਦੇ ਐਵੇਂ ਜਿਵੇਂ ਲਾਈਨ 'ਚ ਖੜ ਕੇ ਵੋਟ ਫੇਰ ਪਾਵਾਂਗੇ ਤੇ ਅਸੀਂ ਲਟੇਰਾ ਫੇਰ ਬਦਲ ਲਾਂਗੇ। ਜਿੰਨੇ ਤੁਸੀਂ ਬੈਠੇ ਹੋ ਵੋਟਾਂ 'ਚ ਅਸੀਂ ਸਿਰਫ ਇੱਕ ਲਟੇਰਾ ਬਦਲ ਕੇ ਆਉਂਦੇ ਆ, ਐਦੂੰ ਵੱਧ ਕੁਛ ਨਹੀਂ। ਕਿਉਂਕਿ ਸਾਡੇ ਇੱਥੇ ਲੰਮਾ ਸਮਾਂ ਮੁਗਲਾਂ ਨੇ ਰਾਜ ਕੀਤਾ, ਅੰਗਰੇਜ਼ਾਂ ਨੇ ਰਾਜ ਕੀਤਾ, 70 ਸਾਲ ਤੋਂ ਕਾਲੇ ਅੰਗਰੇਜ਼ ਰਾਜ ਕਰਦੇ ਰਹੇ ਆ। ਜਦੋਂ ਕੋਈ ਅਸੀਂ ਕੰਮ ਕਰਦੇ ਆ, ਜਿਹੜਾ ਮਹੀਨਿਆਂ ਬੱਧੀ ਕੰਮ ਕਰਦੇ ਆ ਉਹਨੂੰ ਰਿਵਾਜ ਕਿਹਾ ਜਾਂਦਾ ਹੈ, ਜਿਹੜਾ ਸਾਲਾਂ ਬੱਧੀ ਕੰਮ ਕਰਦੇ ਆ ਉਹਨੂੰ ਰਸਮ ਕਿਹਾ ਜਾਂਦਾ ਹੈ, ਤੇ ਜਿਹੜਾ ਲੰਮਾ ਸਮਾਂ ਕੰਮ ਕਰਦੇ ਆ ਉਹਨੂੰ ਰੀਤ ਕਿਹਾ ਜਾਂਦਾ ਹੈ। ਹੁਣ ਰੀਤ ਬਣ ਗਈ, ਉਹ ਲਟੇਰੇ 5 ਸਾਲ ਬਾਅਦ ਆਉਂਦੇ ਆ, ਗੱਪ ਮਾਰਦੇ ਆ, ਉਹ ਸਟੇਜ ਤੇ ਕਹਿੰਦੇ ਵੀ ਰੁਜ਼ਗਾਰ ਦੇਵਾਂਗੇ, ਨਹੀਂ ਦਿੱਤਾ ਜਾਂਦਾ। ਉਹ ਸਟੇਜ ਤੇ ਕਹਿੰਦੇ ਵੀ ਨਸ਼ਾ ਬੰਦ ਕਰਾਂਗੇ, ਇਹਦਾ ਉਲਟ ਨਸ਼ੇ ਤੇ ਸਾਡੇ ਨੌਜਵਾਨ ਲਾਏ ਜਾਂਦੇ ਆ। ਉਹ ਕਹਿੰਦੇ ਆ ਵੀ ਤੁਹਾਡੀਆਂ ਜਿਣਸਾਂ ਦਾ ਰੇਟ ਦੇਵਾਂਗੇ, ਇਹਦੇ ਉਲਟ ਸਾਡੀਆਂ ਜਿਣਸਾਂ ਦਾ ਰੇਟ ਨਾ ਦੇ ਕੇ ਸਾਨੂੰ ਲੁੱਟਿਆ ਜਾਂਦਾ। ਇਸ ਕਰਕੇ ਵੋਟਾਂ ਵਾਲਾ ਜਿਹੜਾ ਮੱਕੜ ਜਾਲ ਹੈ, ਜੇ ਅਸੀਂ ਸਾਰੇ ਤੋਂ ਦੂਰ ਹੋ ਜਾਈਏ, ਸੰਘਰਸ਼ਾਂ ਤੇ ਟੇਕ ਰੱਖੀਏ, ਤਾਂ ਉਹ ਦਿਨ ਦੂਰ ਨਹੀਂ ਜਦੋਂ ਅਸੀਂ ਵੀ ਆਪਦੀ ਕਿਰਤ ਦਾ ਮੁੱਲ ਲੈਣ ਲਈ ਇਹੋ ਜਿਹੇ ਜਿਹੜੇ ਲੋਕ ਮਾਰੂ ਫੈਸਲੇ ਹੈ ਉਹਨਾਂ ਨੂੰ, ਉਹਨਾਂ ਦਾ ਮੂੰਹ ਮੋੜਨ ਲਈ ਹਮੇਸ਼ਾ ਤਿਆਰ ਰਹਾਂਗੇ। ਜਦੋਂ ਸਾਡੇ ਦਿਮਾਗ ਤੋਂ ਸਾਡੇ ਜਵਾਕਾਂ ਦੇ ਦੁਸ਼ਮਣਾਂ ਵੋਟਾਂ ਵਾਲੇ ਜਿਹੜੇ ਤੁਹਾਡੀ ਕਿਰਤ ਦੇ ਸਿਰ ਤੇ ਆਪ ਐਸ਼ ਦੀ ਜ਼ਿੰਦਗੀ ਜਿਉਂਦੇ ਆ, ਤੇ ਅਸੀਂ ਉਹ ਹਾਂ ਜਿਹਦਾ ਸਾਡਾ ਮਰਲਾ ਮਰਲਾ ਲਾਲ ਅੱਖਰਾਂ 'ਚ ਹੋ ਗਿਆ। ਤੇ ਮਜ਼ਦੂਰ ਭਾਈਚਾਰਾ ਜਿਹੜਾ ਇਹ ਚਿਟਫੰਡ ਕੰਪਨੀਆਂ ਜਿਹੜੀਆਂ ਦਾ 5-5 7-7 ਰੁਪਏ ਵਿਆਜ ਹੈ ਉਹਦਾ ਸ਼ਿਕਾਰ ਹੈ। ਸੋ ਜਿਹੜੀ ਤੁਸੀਂ ਏਕਤਾ ਕਰੀ ਹੈ, ਨਗਰ ਨੇ ਏਕਤਾ ਕਰੀ ਹੈ, ਅਸੀਂ ਜਥੇਬੰਦੀ ਵੱਲੋਂ ਉਹਦਾ ਧੰਨਵਾਦ ਕਰਦੇ ਹਾਂ। ਤੇ ਜਿਹੜੇ ਸਾਡੇ ਬਾਕੀ ਜ਼ਿਲ੍ਹਿਆਂ ਚੋਂ ਆਗੂ ਵਰਕਰ ਇੱਥੇ ਦੂਰੋਂ ਨੇੜੇ ਆਏ ਆ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਇਸ ਜ਼ਿਲ੍ਹੇ ਦੀ ਜਿਹੜੀ ਸਾਡੀ ਆਗੂ ਟੀਮ ਹੈ ਉਹਦਾ ਵੀ ਧੰਨਵਾਦ ਕਰਦੇ ਹਾਂ। ਤੇ ਇੱਕ ਇਤਿਹਾਸ ਗਵਾਹ ਹੈ ਵੀ ਜਦੋਂ ਲੋਕ ਲੜਦੇ ਆ, ਸਿਰ ਜੋੜ ਕੇ ਲੜਦੇ ਆ, ਉਦੋਂ ਹਮੇਸ਼ਾ ਜਿਹੜੀ ਜਿੱਤ ਲੋਕਾਂ ਦੀ ਹੋਣੀ ਹੁੰਦੀ ਹੈ। ਇਹ ਤੇ ਵੀ ਜਿੱਤ ਆਪਣੀ, ਸਾਡੀ ਸਾਰਿਆਂ ਦੀ, ਸਾਰੇ ਨਗਰ ਦੀ ਹੋਣੀ ਹੈ। ਇਹਨਾਂ ਗੱਲਾਂ ਦੇ ਨਾਲ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।